ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰੂਹੇ ਜ਼ਮੀਨ ਤੇ ਇੱਕ ਐਸੀ ਲਾਸਾਨੀ ਸ਼ਖਸੀਅਤ ਦੇ ਮਾਲਕ ਸਨ ਜਿਨ੍ਹਾਂ ਨੇ ਮਨੁੱਖ ਦੇ ਮਨ ਔਰ ਚੇਤਨਾ ਦੇ ਵਿੱਚ ਬਹੁਤ ਗਹਿਰਾਈਆਂ ਦੇ ਝਾਤ ਮਾਰੀ ਹੈ। ਧਾਰਮਿਕ ਮਨੁੱਖ ਔਰ ਖਾਸ ਕਰਕੇ ਅੰਤਰਮੁਖੀ ਮਨੁੱਖ ਦੇ ਅੰਦਰ ਜਿਹੜੇ ਅੰਤਰੀਵ ਸਵਾਲ ਪੈਦਾ ਹੁੰਦੇ ਨੇ, ਉਸ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੜੇ ਸੋਹਣੇ ਢੰਗ ਨਾਲ ਉਜਾਗਰ ਕੀਤਾ ਹੈ। ਜੈਸੇ ਕਿ ਮਨੁੱਖ ਸੂਰਬੀਰਤਾ ਤੋਂ, ਸੁਹੱਪਣ ਤੋਂ ਬਹੁਤ ਪ੍ਰਭਾਵਿਤ ਹੁੰਦਾ ਹੈ, ਬਹੁਤ ਪ੍ਰਭਾਵਿਤ ਹੁੰਦਾ ਹੈ। ਕਿਸੇ ਤੋਂ ਪ੍ਰੇਰਣਾ ਲੈਣ ਦੀ ਵੀ ਲੋੜ ਨਹੀਂ, ਖੂਬਸੂਰਤੀ ਆਪਣਾ ਅਸਰ ਪਾਉਂਦੀ ਹੈ, ਬਹਾਦਰੀ ਆਪਣਾ ਅਸਰ ਪਾਉਂਦੀ ਹੈ। ਲੇਕਿਨ ਫਿਰ ਵੀ ਸਾਹਿਬ ਕਹਿੰਦੇ ਨੇ, ਬਹਾਦਰੀ ਤੋਂ ਪ੍ਰਭਾਵਿਤ ਹੁੰਦਿਆਂ ਹੋਇਆਂ, ਸੂਰਬੀਰਤਾ ਤੋਂ ਪ੍ਰਭਾਵਿਤ ਹੁੰਦਿਆਂ ਹੋਇਆਂ ਵੀ ਬਹੁਤ ਸਾਰਿਆਂ ਨੂੰ ਇਹ ਬੋਧ ਨਹੀਂ ਕਿ ਸੂਰਬੀਰਤਾ ਕਿਸ ਨੂੰ ਕਹਿੰਦੇ ਨੇ। ਸੁਹੱਪਣ ਤੋਂ ਪ੍ਰਭਾਵਿਤ ਹੁੰਦਿਆਂ ਹੋਇਆਂ ਵੀ ਖੂਬਸੂਰਤੀ ਦਾ ਬੋਧ ਨਹੀਂ ਹੈ, ਸੁਹੱਪਣ ਦਾ ਬੋਧ ਨਹੀਂ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਜਿਸ ਨੇ ਮਨ ਨੂੰ ਜਿੱਤ ਲਿਆ ਉਹ ਸੂਰਬੀਰ ਹੈ, ਔਰ ਜਿਸ ਦੇ ਕੋਲ ਦੈਵੀ ਗੁਣ ਨੇ ਉਹ ਖੂਬਸੂਰਤ ਹੈ। ਮਨ ਦੇ ਜਦ ਪ੍ਰੇਮ ਹੋਵੇ, ਦਇਆ ਹੋਵੇ, ਕਰੁਣਾ ਹੋਵੇ, ਨਿਰਵੈਰਤਾ ਹੋਵੇ, ਨਿਰਭੈਤਾ ਹੋਵੇ, ਇਸ ਤਰ੍ਹਾਂ ਦੇ ਜਦ ਦੈਵੀ ਗੁਣ ਹਿਰਦੇ ਦੇ ਚ ਹੋਣ ਤੇ ਚਿਹਰੇ ਦੇ ਉੱਤੇ ਜਿਹੜੀ ਆਭਾ ਪ੍ਰਗਟ ਹੁੰਦੀ ਹੈ, ਉਸ ਤੋਂ ਸਾਰੀ ਸੁੰਦਰਤਾ ਫਿਦਾ ਕੀਤੀ ਜਾ ਸਕਦੀ ਹੈ, ਕੁਰਬਾਨ ਕੀਤੀ ਜਾ ਸਕਦੀ ਹੈ। ਕਿਤਨਾ ਵੀ ਸੁੰਦਰ ਚਿਹਰਾ ਹੋਵੇ, ਨੈਣ ਨਕਸ਼ ਕਿਤਨੇ ਹੀ ਤੀਕਸ਼ਣ ਕਿਉਂ ਨਾ ਹੋਵਣ, ਪਰ ਹਿਰਦੇ ਵਿੱਚ ਕ੍ਰੋਧ ਹੋਵੇ, ਹਿਰਦੇ ਵਿੱਚ ਲੋਭ ਹੋਵੇ, ਹਿਰਦੇ ਵਿੱਚ ਵਾਸ਼ਨਾ ਹੋਵੇ, ਬਦਲੇ ਦੀ ਭਾਵਨਾ ਹੋਵੇ, ਉਹ ਚਿਹਰਾ ਅਤਿਅੰਤ ਕਰੂਪ ਦਿਖਾਈ ਦਿੰਦਾ ਹੈ, ਡਰਾਵਣਾ ਦਿਖਾਈ ਦਿੰਦਾ ਹੈ। ਅਗਰ ਪੁਰਸ਼ ਦਾ ਹੈ ਤੇ ਭੂਤ ਪ੍ਰਤੀਤ ਹੁੰਦਾ ਹੈ, ਅਗਰ ਇਸਤਰੀ ਦਾ ਹੈ ਤਾਂ ਡਾਇਣ ਪ੍ਰਤੀਤ ਹੁੰਦੀ ਹੈ। ਭਗਤ ਕਬੀਰ ਕਹਿੰਦੇ ਨੇ, ਕਹੋ ਕਬੀਰ ਜੈਸੇ ਸੁੰਦਰ ਸਰੂਪ, ਨਾਮ ਬਿਨਾ ਜੈਸੇ ਕੁਬਜ ਕਰੂਪ। ਕਿਤਨਾ ਹੀ ਖੂਬਸੂਰਤ ਕਿਉਂ ਨਾ ਹੋਵੇ, ਪਰ ਹਿਰਦੇ ਵਿੱਚ ਨਾਮ ਨਹੀਂ ਤਾਂ ਕੁਬਜ ਹੈ, ਕੁਬੜਾ ਹੈ, ਕਰੂਪ ਹੈ। ਭਗਤ ਨਾਮਦੇਵ ਜੀ ਮਹਾਰਾਜ, ਉਹਨਾਂ ਦਾ ਬੜਾ ਸੁੰਦਰ ਫਰਮਾਨ।
ਕਹੇ ਨਾਮਦੇਵ ਨਾਹ ਕੇ ਬਿਨਾ ਨਾ ਸੋਏ ਬੱਤੀ ਲਖਣਾ। ਸੁਹੱਪਣ ਦੇ ਬੱਤੀ ਗੁਣ ਮੰਨੇ ਗਏ ਨੇ। ਦੰਦਾਂ ਦੀ ਖੂਬਸੂਰਤੀ, ਨੱਕ ਦੀ ਖੂਬਸੂਰਤੀ, ਨੈਣਾਂ ਦਾ ਖੂਬਸੂਰਤ ਹੋਣਾ, ਗਰਦਨ ਦਾ ਖੂਬਸੂਰਤ ਹੋਣਾ, ਬੋਲਾਂ ਵਿੱਚ ਮਿਠਾਸ ਹੋਣੀ, ਚਾਲ ਵਿੱਚ ਮਧੁਰਤਾ ਹੋਣੀ, ਚਿਹਰੇ ਦੀ ਆਭਾ ਹੋਣੀ। ਗਰਜ਼ ਕੇ ਵਿਦਵਾਨਾਂ ਨੇ ਇਸ ਤਰੀਕੇ ਨਾਲ ਗਿਣਦਿਆਂ ਗਿਣਦਿਆਂ ਬੱਤੀ ਗੁਣ, ਬੱਤੀ ਲੱਛਣ ਸੁਹੱਪਣ ਦੇ ਸੁੰਦਰਤਾ ਦੇ ਮੰਨੇ। ਆਪ ਕਹਿੰਦੇ ਨੇ, ਪ੍ਰਣਵੇ ਨਾਮਦੇਵ ਨਾਹ ਕੇ ਬਿਨਾ ਨਾ ਸੋਏ ਬੱਤੀ ਲਖਣਾ। ਨਹੀਂ ਮੋਹਤਾਜ ਜ਼ੇਵਰ ਜਿਸੇ ਖੂਬੀ ਖੁਦਾ ਨੇ ਦੀ, ਕਿ ਕਿਤਨਾ ਖੁਸ਼ਨੁਮਾ ਲਗਤਾ ਹੈ ਦੇਖੋ ਚਾਂਦ ਬਿਨ ਗਹਿਨੇ। ਕੋਈ ਜ਼ੇਵਰਾਤ ਨਹੀਂ, ਕੋਈ ਆਭੂਸ਼ਣ ਨਹੀਂ, ਪਰ ਸੁੰਦਰਤਾ ਦਾ ਇੱਕ ਮੁਜੱਸਮਾ, ਸੁੰਦਰਤਾ ਦਾ ਇੱਕ ਪ੍ਰਮਾਣ ਬਣ ਕੇ ਚੰਦਰਮਾ ਸਾਹਮਣੇ ਖੜਾ ਹੈ। ਦੈਵੀ ਗੁਣ ਆਪਣੇ ਆਪ ਦੇ ਵਿੱਚ ਐਸਾ ਪ੍ਰਕਾਸ਼, ਮੱਧਮ ਪ੍ਰਕਾਸ਼, ਠੰਡਾ ਪ੍ਰਕਾਸ਼ ਰੱਖਦੇ ਨੇ ਕਿ ਉਹਨਾਂ ਦਾ ਆਪਣਾ ਪ੍ਰਭਾਵ ਹੈ। ਦਿਆਲੂ ਮਨੁੱਖ ਕਿਧਰੇ ਬੈਠਾ ਹੋਵੇ, ਕਿਰਪਾਲੂ ਪ੍ਰੇਮ ਨਾਲ ਭਿੱਜਿਆ ਹੋਇਆ ਹਿਰਦਾ ਰਸਕ ਪੁਰਸ਼ ਕਿਧਰੇ ਬੈਠਾ ਹੋਵੇ, ਉਸਦੇ ਚਿਹਰੇ ਦਾ, ਉਸਦੇ ਨੇਤਰਾਂ ਦਾ ਜੋ ਪ੍ਰਭਾਵ ਹੈ, ਖੂਬਸੂਰਤ ਤੋਂ ਖੂਬਸੂਰਤ ਚਿਹਰੇ ਵੀ ਉਸਦੇ ਸਾਹਮਣੇ ਫਿੱਕੇ ਪੈ ਜਾਂਦੇ ਨੇ। ਤੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਵੀ ਸੁਹੱਪਣ ਨੂੰ ਜੋ ਮਹੱਤਤਾ ਦਿੱਤੀ ਹੈ, ਉਹ ਨੇ ਦੈਵੀ ਗੁਣ, ਈਸ਼ਵਰੀ ਗੁਣ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੀ ਅੰਤਰੀਵ ਹਿਰਦੇ ਦੇ ਝਾਤ ਮਾਰ ਕੇ ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਨੇ ਜੋ ਸਾਹਮਣੇ ਜਵਾਬ ਲਿਖੇ ਨੇ, ਉਹ ਕਹਿੰਦੇ ਨੇ ਸੁੰਦਰ ਹੈ ਗੁਣਵਾਨ, ਸੁੰਦਰ ਤੇ ਗੁਣਵਾਨ ਹੈ। ਸੂਰਬੀਰ ਉਹ ਹੈ ਜਿਸਨੇ ਆਪਣਾ ਮਨ ਜਿੱਤ ਲਿਆ ਹੈ। ਤੇ ਭਗਤੀ ਦਾ ਫਲ, ਸਾਧਨਾ ਦਾ ਫਲ। ਆਖਿਰ ਮਨੁੱਖ ਜਪ ਕਰਦਾ ਹੈ, ਤਪ ਕਰਦਾ ਹੈ, ਪੁੰਨ ਕਰਦਾ ਹੈ, ਦਾਨ ਕਰਦਾ ਹੈ, ਤਰ੍ਹਾਂ ਤਰ੍ਹਾਂ ਦੇ ਧਾਰਮਿਕ ਕਰਮ ਕਰਦਾ ਹੈ। ਹਰ ਮਜ਼ਹਬ ਦੇ ਵਿੱਚ ਆਪਣੇ ਆਪਣੇ ਧਾਰਮਿਕ ਕਰਮਾਂ ਦੀ ਪ੍ਰਥਾ ਹੈ। ਇਸ ਦਾ ਫਲ ਜਬ ਮਨ ਕੀ ਥਿਰਤਾ ਭਈ, ਸਾਰ ਯੋਗ ਇਹੋ ਜਾਨ। ਧਾਰਮਿਕ ਦੁਨੀਆ ਵਿੱਚ ਦੋ ਬੋਲ ਜਿਹੜੇ ਆਖੇ ਜਾਂਦੇ ਨੇ, ਮਨ ਨੂੰ ਇਕਾਗਰ ਕਰਕੇ ਨਾਮ ਜਪੋ।
ਇਹ ਗਲਤ ਆਖਿਆ ਜਾਂਦਾ ਹੈ। ਇੰਜ ਕਹਿਣਾ ਚਾਹੀਦਾ ਹੈ, ਨਾਮ ਜਪੋ ਤਾਂ ਕਿ ਮਨ ਇਕਾਗਰ ਹੋਵੇ। ਇਹ ਜੋ ਆਖਿਆ ਜਾਂਦਾ ਹੈ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ, ਮੰਦਿਰ ਜਾਓ, ਗਲਤ ਆਖਿਆ ਜਾਂਦਾ ਹੈ। ਇੰਜ ਆਖਣਾ ਚਾਹੀਦਾ ਹੈ, ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋਵੇ, ਮੰਦਿਰ ਜਾਓ ਤਾਂ ਕਿ ਮਨ ਸ਼ੁੱਧ ਹੋਵੇ। ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ। ਸ਼ੁੱਧ ਮਨ ਤੇ ਜਿੱਥੇ ਬੈਠਾ ਹੈ ਗੁਰਦੁਆਰੇ ਹੀ ਬੈਠਾ ਹੈ। ਸ਼ੁੱਧ ਮਨ ਤੇ ਜਿੱਥੇ ਬੈਠਾ ਹੈ ਉਹ ਤੇ ਮੰਦਿਰ ਦੇ ਵਿੱਚ ਹੀ ਬੈਠਾ ਹੈ। ਤੇ ਮਨ ਨੂੰ ਇਕਾਗਰ ਕਰਕੇ ਬਾਣੀ ਪੜ੍ਹੋ ਤਾਂ ਬਾਣੀ ਦਾ ਫਿਰ ਫਲ ਕੀ ਹੋਇਆ? ਬਾਣੀ ਪੜ੍ਹਨ ਦਾ ਫਲ ਹੈ ਮਨ ਦੀ ਇਕਾਗਰਤਾ। ਜਬ ਮਨ ਕੀ ਥਿਰਤਾ ਭਈ ਸਾਰ ਯੋਗ ਇਹੋ ਜਾਨ। ਇਹੀ ਯੋਗ ਦਾ, ਇਹੀ ਭਗਤੀ ਦਾ, ਇਹੀ ਧਾਰਮਿਕ ਕਰਮਾਂ ਦਾ ਫਲ ਸਮਝ। ਮਨ ਟਿਕ ਗਿਆ। ਤੇ ਜਦ ਮਨ ਟਿਕ ਜਾਂਦਾ ਹੈ, ਮਨ ਠਹਿਰ ਜਾਂਦਾ ਹੈ, ਉਹ ਜਿਹੜਾ ਵਿਸ਼ਰਾਮ ਹੈ, ਉਸ ਵਿਸ਼ਰਾਮ ਤੋਂ ਜਿਹੜੀ ਤਾਜ਼ਗੀ ਜਨਮ ਲੈਂਦੀ ਹੈ, ਸਫੁਰਤੀ ਜਨਮ ਲੈਂਦੀ ਹੈ, ਅਕਥ ਹੈ। ਦਿਨ ਭਰ ਦਾ ਸਰੀਰਕ ਤੌਰ ਤੇ, ਜ਼ਿਹਨੀ ਤੌਰ ਤੇ ਥੱਕਿਆ ਹੋਇਆ ਮਨੁੱਖ ਜਦ ਰਾਤ ਨੂੰ ਨੀਂਦ ਦੀ ਆਗੋਸ਼ ਵਿੱਚ ਜਾਂਦਾ ਹੈ ਤੇ ਫਿਰ ਜਦ ਸਵੇਰੇ ਉੱਠਦਾ ਹੈ, ਬੜਾ ਤਾਜ਼ਾ ਮਹਿਸੂਸ ਕਰਦਾ ਹੈ, ਜੈਸੇ ਨਵਾਂ ਜੀਵਨ ਮਿਲਿਆ ਹੋਵੇ, ਜੈਸੇ ਨਵੇਂ ਬੱਚੇ ਦਾ ਜਨਮ ਹੋਇਆ, ਤਾਜ਼ਾ, ਬਿਲਕੁਲ ਸਫੁਰਤ ਸਰੀਰ, ਤਾਂ ਸਾਰੇ ਅੰਗਾਂ ਦੇ ਵਿੱਚ ਤਾਜ਼ਗੀ ਆ ਜਾਂਦੀ ਹੈ। ਜਨਮਾਂ ਜਨਮਾਂਤਰਾਂ ਤੋਂ ਮਨ ਭਟਕ ਰਿਹਾ ਹੈ, ਕਦੀ ਇਸ ਨੂੰ ਵਿਸ਼ਰਾਮ ਨਸੀਬ ਹੀ ਨਹੀਂ ਹੋਇਆ। ਤਨ ਜਦ ਸੌਂ ਜਾਂਦਾ ਹੈ ਰਾਤ ਨੂੰ, ਤਾਂ ਵੀ ਮਨ ਕਲਪਨਾ ਦੀ ਦੁਨੀਆ ਰਚ ਕੇ, ਸੁਪਨਿਆਂ ਦੀ ਦੁਨੀਆ ਰਚ ਕੇ ਭਰਮਣ ਕਰਦਾ ਰਹਿੰਦਾ ਹੈ, ਭਟਕਦਾ ਰਹਿੰਦਾ ਹੈ। ਜਦ ਕਦੀ ਨਾਮ ਜਪਦਿਆਂ ਜਪਦਿਆਂ, ਸਾਧਨਾ ਕਰਦਿਆਂ ਕਰਦਿਆਂ ਮਨ ਟਿਕਦਾ ਹੈ, ਉਸ ਵਿਸ਼ਰਾਮ ਤੋਂ ਜਿਹੜੀ ਤਾਜ਼ਗੀ ਸਫੁਰਤੀ ਨਸੀਬ ਆਉਂਦੀ ਹੈ, ਉਸੇ ਨੂੰ ਆਨੰਦ ਆਖਿਆ, ਖੇੜਾ ਆਖਿਆ, ਸਰੂਰ ਆਖਿਆ, ਮਸਤੀ ਆਖਿਆ, ਬਿਆਨ ਤੋਂ ਪਰੇ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਮਨ ਮੇਰੋ ਧਾਵਨ ਤੇ ਛੁਟਕਿਓ ਕਰ ਬੈਠਿਓ ਬਿਸਰਾਮ। ਭਟਕਦਾ ਭਟਕਦਾ ਹੋਇਆ ਮਨ ਹੁਣ ਵਿਸ਼ਰਾਮ ਕਰਕੇ ਬੈਠ ਗਿਆ, ਹੁਣ ਸਮਾਧੀ ਲੀਨ ਹੋ ਗਿਆ। ਅਗਲੇ ਪ੍ਰਸ਼ਨ, ਕੋ ਦਾਤਾ ਗਿਆਨੀ ਕਵਨ ਕਹੋ ਵਿਚਾਰ ਅਵਿਚਾਰ। ਕੌਣ ਹੈ ਦਾਤਾ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਬੜਾ ਭਾਰੀ ਖੁਲਾਸਾ ਹੈ, ਔਰ ਇਸ ਸਵਾਲ ਦੇ ਮੁਕਾਬਲੇ ਤੇ ਪੰਡਿਤ ਗਣੇਸ਼ਾ ਸਿੰਘ ਜੀ ਨੇ ਜੋ ਜਵਾਬ ਲਿਖਿਆ ਹੋਏ, ਦਾਤਾ ਇੱਕ ਕਰਤਾਰ ਹੈ, ਗਿਆਨੀ ਨਾਨਕ ਦੇਵ, ਜੋ ਅਗਿਆਨੀ ਪਸ਼ੂ ਨਰਨ ਕੋ ਤੁਰਤ ਬਨਾਵੇ ਦੇਵ। ਦੱਦਾ ਦਾਤਾ ਏਕ ਹੈ, ਦੂਸਰ ਨਾਹੀ ਕੋਈ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਫੈਸਲਾ, ਦਾਤਾ ਇੱਕ ਕਰਤਾਰ ਹੈ ਔਰ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈਏ ਤੇ ਮੰਗ। ਜੋ ਸਾਰੇ ਜੀਵਾਂ ਦਾ ਦਾਤਾ ਹੈ, ਹਰ ਇੱਕ ਨੂੰ, ਕੀੜੇ ਨੂੰ, ਮਕੌੜੇ ਨੂੰ, ਬਨਸਪਤੀ ਨੂੰ, ਦ੍ਰਿਸ਼ ਨੂੰ, ਅਦ੍ਰਿਸ਼ ਨੂੰ, ਜਲ ਜੰਤੂ, ਥਲ ਜੰਤੂ, ਨਭ ਜੰਤੂ, ਹਰ ਇੱਕ ਨੂੰ ਰਿਜ਼ਕ ਦੇਣ ਵਾਲਾ, ਹਰ ਇੱਕ ਦੀ ਝੋਲੀ ਵਿੱਚ ਅਗੰਮੀ ਦਾਤਾਂ ਜੋ ਹੈ ਪਾਉਣ ਵਾਲਾ ਔਰ ਆਪਣੇ ਢੰਗ ਨਾਲ ਹਰ ਇੱਕ ਦੀ ਜੋ ਹੈ ਪੂਰਤੀ ਕਰਨ ਵਾਲਾ। ਤੋ ਸਤਿਗੁਰੂ ਕਹਿੰਦੇ ਨੇ, ਵਾਸਤਵਿਕ ਜੋ ਕਹਿ ਰਹੇ ਨੇ ਉਹਦਾ ਖੁਲਾਸਾ ਹੈ ਕਿ ਦਾਤਾ ਦਾਨੀ ਕੇਵਲ ਪ੍ਰਭੂ ਹੈ। ਉਸਨੇ ਹਵਾ ਸਾਨੂੰ ਦਾਨ ਦੇ ਚ ਦਿੱਤੀ, ਉਹਨੇ ਸੂਰਜ ਦੀ ਰੋਸ਼ਨੀ ਸਾਨੂੰ ਦਾਨ ਦੇ ਚ ਦਿੱਤੀ, ਜੀਵਨ ਸਾਨੂੰ ਦਾਨ ਦੇ ਦਿੱਤਾ, ਮਾਂ-ਬਾਪ ਸਾਨੂੰ ਦਾਨ ਦੇ ਚ ਦਿੱਤੇ। ਕਿਸੇ ਹੱਦ ਤੱਕ ਦੇਖੀਏ ਸਤਸੰਗ, ਗੁਰਬਾਣੀ ਔਰ ਮਹਾਨ ਵਿਭੂਤੀਆਂ, ਸੰਤ, ਗੁਰੂ, ਅਕਾਲ ਪੁਰਖ ਨੇ ਸਾਨੂੰ ਦਾਨ ਵਿੱਚ ਦਿੱਤੇ ਹੋਏ ਨੇ। ਅਸੀਂ ਇਹਨਾਂ ਤੋਂ ਸੁੱਖ ਲੈਂਦੇ ਹਾਂ, ਆਨੰਦ ਲੈਂਦੇ ਹਾਂ, ਕਿਸੇ ਤੋਂ ਭੌਤਿਕ ਸੁੱਖ ਲੈਂਦੇ ਹਾਂ, ਕਿਸੇ ਤੋਂ ਅਧਿਆਤਮਿਕ ਸੁੱਖ ਲੈਂਦੇ ਹਾਂ, ਕਿਸੇ ਤੋਂ ਖੇੜਾ ਲੈਂਦੇ ਹਾਂ, ਕਿਸੇ ਤੋਂ ਖੁਸ਼ੀਆਂ ਲੈਂਦੇ ਹਾਂ। ਦਾਤਾ ਕੇਵਲ ਪ੍ਰਭੂ ਹੈ ਔਰ ਅਨੰਤ ਦਾਤਾ ਉਹ ਵੰਡ ਰਿਹਾ ਹੈ। ਪਰ ਐਸਾ ਦਾਤਾ ਕਿ ਦੇਣ ਦੇ ਬਦਲੇ ਉਹਦੀ ਮੰਗ ਕੁਛ ਵੀ ਨਹੀਂ। ਅਕਸਰ ਐਸਾ ਹੁੰਦਾ ਹੈ, ਜਗਤ ਤਿਲ ਜਿਤਨਾ ਦਿੰਦਾ ਹੈ, ਪਹਾੜ ਜਿਤਨਾ ਮੰਗਦਾ ਹੈ, ਉਹ ਪਹਾੜ ਜਿਤਨਾ ਦੇ ਕੇ ਤਿਲ ਜਿਤਨਾ ਵੀ ਨਹੀਂ ਮੰਗਦਾ। ਵੱਡਾ ਦਾਤਾ ਤਿਲ ਨਾ ਤਮਾਏ। ਦਾਤਾ ਇੱਕ ਕਰਤਾਰ ਹੈ, ਗਿਆਨੀ ਨਾਨਕ ਦੇਵ। ਕਿਸ ਨੂੰ ਗਿਆਨੀ ਆਖੋਗੇ? ਅਕਸ਼ਰਾਂ ਦਾ ਬੋਧ ਰੱਖਣ ਵਾਲੇ ਇਸ ਤਰ੍ਹਾਂ ਦੇ ਗਿਆਨੀਆਂ ਨਾਲ ਸਾਰਾ ਸੰਸਾਰ ਭਰਿਆ ਪਿਆ ਹੈ। ਵੈਸੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਵੀ ਗੱਲ ਬੜੀ ਸੋਹਣੀ ਖੋਲੀ ਹੈ। ਆਪ ਕਹਿੰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਣ ਰੇ ਮਨਾ, ਗਿਆਨੀ ਤਾਹੇ ਬਖਾਨ। ਕਿਸ ਨੂੰ ਗਿਆਨੀ ਆਖੋਗੇ? ਕੌਣ ਗਿਆਨੀ ਹੈ? ਤੋ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ, ਜੋ ਨਾ ਭੈ ਭੀਤ ਹੁੰਦਾ ਹੈ, ਨਾ ਭੈ ਭੀਤ ਕਰਦਾ ਹੈ। ਕਿਸੇ ਨੂੰ ਡਰਾਉਣਾ ਇਹ ਦੁਸ਼ਟਪਣਾ ਹੈ, ਕਿਸੇ ਕੋਲ ਡਰਨਾ ਇਹ ਕਾਇਰਤਾ ਹੈ। ਕਾਇਰ ਮਨੁੱਖ ਗਿਆਨੀ ਨਹੀਂ ਹੁੰਦਾ, ਦੁਸ਼ਟ ਮਨੁੱਖ ਵੀ ਗਿਆਨੀ ਨਹੀਂ ਹੁੰਦਾ। ਇਹ ਗੱਲ ਵੱਖਰੀ ਹੈ, ਹੋ ਸਕਦਾ ਹੈ ਉਹਦੇ ਕੋਲ ਅੱਖਰਾਂ ਦਾ ਬਹੁਤ ਵੱਡਾ ਬੋਧ ਹੋਵੇ, ਹੋ ਸਕਦਾ ਹੈ ਉਹਨੇ ਬੜੇ ਗ੍ਰੰਥ ਪੜ੍ਹੇ ਹੋਣ, ਹੋ ਸਕਦਾ ਹੈ ਉਹ ਵਿਆਕਰਣ ਦਾ ਬੜਾ ਪੰਡਤ ਹੋਵੇ, ਦਰਅਸਲ ਪੰਡਤ ਹੋ ਜਾਣਾ ਹੋਰ ਗੱਲ ਹੈ, ਹਕੀਕਤ ਵਿੱਚ ਅਨੁਭਵੀ ਗਿਆਨੀ ਹੋ ਜਾਣਾ ਹੋਰ ਗੱਲ ਹੈ। ਅਨੁਭਵ ਗਿਆਨ ਅੰਦਰੋਂ ਪੈਦਾ ਹੁੰਦਾ ਹੈ, ਪੰਡਤਾਈ ਬਾਹਰੋਂ ਸਿੱਖਣੀ ਪੈਂਦੀ ਹੈ। ਇਹੀ ਫਰਕ ਹੈ ਵਾਸਤਵਿਕ ਗਿਆਨੀ ਦੇ ਵਿੱਚ, ਵਿਦਵਾਨ ਦੇ ਵਿੱਚ ਤੇ ਸਿਰਫ ਅਕਸ਼ਰਾਂ ਦਾ ਬੋਧ ਰੱਖਣ ਵਾਲੇ। ਜਿਹੜਾ ਅਨੁਭਵਸ਼ੀਲ ਪੁਰਸ਼ ਹੈ, ਉਹ ਤੇ ਕਹਿੰਦਾ ਹੈ ਜੋ ਸੱਚ ਹੈ ਮੈਂ ਉਸ ਨੂੰ ਕਹਿਣ ਦੀ ਕੋਸ਼ਿਸ਼ ਕਰ ਰਿਹਾ, ਯਤਨ ਕਰ ਰਿਹਾ। ਲਾਜ਼ਮੀ ਨਹੀਂ ਕਿ ਮੈਨੂੰ ਯਤਨ ਦੀ ਸਫਲਤਾ ਮਿਲੇਗੀ, ਲਾਜ਼ਮੀ ਨਹੀਂ ਕਿ ਮੈਂ ਉਸ ਨੂੰ ਕਹਿ ਸਕਾਂਗਾ। ਪਰ ਜਿਹੜਾ ਚਲਾਕ ਹੈ, ਜਿਹਦੇ ਕੋਲ ਸਿਰਫ ਅਕਸ਼ਰੀ ਗਿਆਨ ਹੈ, ਉਹ ਤੇ ਦਾਅਵੇ ਨਾਲ ਕਹਿੰਦਾ ਹੈ ਜੋ ਮੈਂ ਕਹਿ ਦਿੱਤਾ ਹੈ ਇਹੀ ਸੱਚ ਹੈ, ਇਸ ਤੋਂ ਬਿਨਾਂ ਹੋਰ ਕੁਝ ਵੀ ਸੱਚ ਨਹੀਂ। ਬੜਾ ਫਰਕ ਹੈ। ਅਨੁਭਵ ਪ੍ਰਾਪਤ ਕੀਤਾ ਮਨੁੱਖ ਐਸਾ ਨਹੀਂ ਆਖੇਗਾ, ਉਹ ਤੇ ਕਹੇਗਾ ਜੋ ਸੱਚ ਹੈ ਉਸ ਨੂੰ ਮੈਂ ਕਹਿਣ ਦੀ ਕੋਸ਼ਿਸ਼ ਕਰ ਰਿਹਾ, ਯਤਨ ਕਰ ਰਿਹਾ, ਔਰ ਲਾਜ਼ਮੀ ਨਹੀਂ ਕਿ ਮੈਂ ਕਹਿ ਸਕਾਂ। ਤੋ ਗਿਆਨੀ ਪੰਡਿਤ ਗਣੇਸ਼ਾ ਸਿੰਘ ਜੀ ਕਹਿੰਦੇ ਨੇ, ਮੇਰੀ ਆਤਮਾ ਚੋਂ ਜੋ ਅੱਖਰ ਨਿਕਲੇ ਨੇ, ਇਸ ਸਵਾਲ ਦੇ ਜੋ ਜਵਾਬ ਨਿਕਲੇ ਨੇ, ਉਹ ਇਹ ਨੇ, ਗਿਆਨੀ ਨਾਨਕ ਦੇਵ, ਗੁਰੂ ਨਾਨਕ ਮਹਾਗਿਆਨੀ। ਤੇ ਗਿਆਨੀ ਦੀ ਪਹਿਚਾਣ ਕੀ? ਜੋ ਅਗਿਆਨੀ ਪਸ਼ੂ ਨਰਨ ਕੋ ਤੁਰਤ ਬਨਾਵੇ ਦੇਵ। ਜਿਹਦੀ ਸੰਗਤ ਵਿੱਚ ਕੋਈ ਪਸ਼ੂ ਵੀ ਆ ਜਾਏ ਤੇ ਦੇਵਤਾ ਬਣ ਜਾਏ। ਕੌਡਾ ਰਾਖਸ਼ ਆਇਆ, ਦੇਵਤਾ ਬਣ ਗਿਆ। ਸੱਜਣ ਠੱਗ ਸੰਗਤ ਵਿੱਚ ਆਇਆ, ਸੰਪਰਕ ਜੁੜਿਆ, ਠੱਗੀ ਸਾਰੀ ਨਿਕਲ ਗਈ, ਸੱਜਣ ਬਣ ਗਿਆ। ਕੋਈ ਦੁਸ਼ਟ, ਕੋਈ ਜ਼ਾਲਮ, ਕੋਈ ਜਾਬਰ ਸਾਹਮਣੇ ਆਵੇ ਤੇ ਜਾਬਰਾਨਾ ਤਬੀਅਤ ਨਿਕਲ ਜਾਏ। ਬਾਬਰ ਦੀ ਜਾਬਰਾਨਾ ਤਬੀਅਤ ਗੁਰੂ ਨਾਨਕ ਨੂੰ ਵੇਖ ਕੇ ਮੱਧਮ ਪੈ ਗਈ, ਨਿਕਲ ਗਈ। ਮਲਕ ਭਾਗੋ ਦਾ ਪਖੰਡ, ਧੋਖਾ, ਛਲ ਤੇ ਕਪਟ ਗੁਰੂ ਨਾਨਕ ਦੇ ਦਰਸ਼ਨਾਂ ਨਾਲ ਵਿਲੀਨ ਹੋਇਆ, ਖਤਮ ਹੋਇਆ। ਕੌਡੇ ਰਾਖਸ਼ ਦਾ ਦੁਸ਼ਟਪਣਾ, ਜ਼ਾਲਮਾਨਾ ਤਬੀਅਤ ਗੁਰੂ ਨਾਨਕ ਦੇ ਦਰਸ਼ਨਾਂ ਨਾਲ ਖਤਮ ਹੋਈ ਔਰ ਸੱਜਣ ਠੱਗ ਦੀ ਠੱਗੀ ਅੰਦਰੋਂ ਨਿਕਲ ਗਈ। ਗਿਆਨੀ ਤੇ ਉਹ ਜਿਹਦੀ ਸੰਗਤ ਵਿੱਚ ਔਗਣ ਸਾਰੇ ਨਿਕਲ ਜਾਣ ਤੇ ਗੁਣ ਅੰਦਰ ਪ੍ਰਵੇਸ਼ ਕਰ ਜਾਣ, ਪਸ਼ੂ ਨਿਕਲ ਜਾਣ, ਦੇਵਤਾ ਅੰਦਰ ਪ੍ਰਵੇਸ਼ ਕਰ ਜਾਏ, ਔਗਣ ਇੱਕ ਪਾਸੇ ਹੋ ਜਾਣ ਤੇ ਉਹ ਗੁਣਾਂ ਦੀ ਖਾਣ ਬਣ ਜਾਏ। ਗਿਆਨੀ ਤੇ ਉਹ ਅਕਸ਼ਰੀ ਗਿਆਨੀ ਇਸ ਤਰੀਕੇ ਦਾ ਪਰਿਵਰਤਨ, ਇਸ ਤਰੀਕੇ ਦੀ ਕ੍ਰਾਂਤੀ ਜਗਤ ਵਿੱਚ ਨਹੀਂ ਲਿਆ ਸਕਦਾ। ਜਿਸ ਦੇ ਕੋਲ ਅਨੁਭਵੀ ਗਿਆਨ ਹੈ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਨੌ ਖੰਡ ਪ੍ਰਿਥਵੀ ਦਾ ਭਰਮਣ ਕੀਤਾ।
ਔਰ ਜਿੱਧਰ ਜਿੱਧਰ ਵੀ ਆਪਨੇ ਚਰਨ ਪਾਏ, ਕਿਸੇ ਦਾ ਅੰਦਰੋਂ ਪਖੰਡ ਕੱਢਿਆ, ਕਿਸੇ ਦਾ ਭਰਮ ਕੱਢਿਆ, ਕਿਸੇ ਦਾ ਅਗਿਆਨ ਕੱਢਿਆ, ਕਿਸੇ ਦੀ ਜ਼ਾਲਮਾਨਾ ਤਬੀਅਤ ਕੱਢੀ, ਕਿਸੇ ਦਾ ਅੰਦਰੋਂ ਕ੍ਰੋਧ ਕੱਢਿਆ, ਕਿਸੇ ਦੀ ਰਾਖਸ਼ ਬਿਰਤੀਆਂ ਨੂੰ ਅੰਦਰੋਂ ਕੱਢਿਆ, ਔਰ ਇਸੇ ਤਰੀਕੇ ਨਾਲ ਵਲੀ ਕੰਧਾਰੀ ਦਾ ਅੰਦਰੋਂ ਹੰਕਾਰ ਕੱਢਿਆ। ਇੱਕ ਪੰਜਾ ਲਗਾ ਕੇ ਪੱਥਰ ਦੇ ਚੋਂ ਪਾਣੀ ਕੀ ਕੱਢਿਆ, ਮਾਨੋ ਪੱਥਰ ਦਿਲ ਦੇ ਚੋਂ ਸਾਰਾ ਹੰਕਾਰ ਕੱਢ ਦਿੱਤਾ, ਕੋਮਲ ਕਰ ਦਿੱਤਾ ਉਸ ਨੂੰ। ਪੱਥਰਾਂ ਦੇ ਪੰਜੇ ਦਾ ਲੱਗ ਜਾਣਾ ਅਹੰਕਾਰ ਨੂੰ ਕੋਮਲ ਕਰ ਦਿੱਤਾ, ਮਧੁਰ ਕਰ ਦਿੱਤਾ। ਸਾਰਾ ਅਹੰਕਾਰ ਪਾਣੀ ਹੋ ਕੇ ਬਹਿ ਨਿਕਲਿਆ, ਨਿਰਮਲ ਹੋ ਗਿਆ ਵਲੀ ਕੰਧਾਰੀ, ਪਾਵਨ ਹੋ ਗਿਆ, ਚਰਨਾਂ ਤੇ ਆ ਕੇ ਡਿੱਗਿਆ, ਝੁਕਿਆ। ਤੋ ਜੋ ਅਗਿਆਨੀ ਪਸ਼ੂ ਨਰਨ ਕੋ ਤੁਰਤ ਬਨਾਵੇ ਦੇਵ। ਅਗਲਾ ਪ੍ਰਸ਼ਨ, ਕਹੋ ਵਿਚਾਰ ਅਵਿਚਾਰ। ਵਿਚਾਰ ਕਿਸ ਨੂੰ ਕਹਿੰਦੇ ਨੇ ਤੇ ਅਵਿਚਾਰ ਕੀ ਹੈ? ਇਹ ਆਪਣੇ ਆਪ ਦੇ ਵਿੱਚ ਬੜਾ ਪੇਚੀਦਾ ਪ੍ਰਸ਼ਨ ਹੈ, ਬਾਰੀਕ ਪ੍ਰਸ਼ਨ ਹੈ। ਵਿਚਾਰ ਕਿਸ ਨੂੰ ਆਖੀਏ ਤੇ ਅਵਿਚਾਰ ਕੀ ਹੈ? ਇਸ ਨੂੰ ਖੋਲਿਆ ਹੈ ਇੰਜ: ਗੁਰਮਤਿ ਅਨਮਤ ਸਤ ਕੋ ਖੋਜਨ ਹੈ ਵਿਚਾਰ। ਜਗਤ ਦੀ ਸਾਰੀ ਅਨਮਤ ਤੇ ਗੁਰਮਤ ਨੂੰ ਸਾਹਮਣੇ ਰੱਖਦੇ ਹੀ ਹੈ, ਉਹਦੇ ਚ ਜਿਹੜੀ ਸਚਾਈ ਨੂੰ ਲੱਭਣਾ ਹੈ, ਬਸ ਇਹੀ ਵਿਚਾਰ ਹੈ। ਜਿੱਥੇ ਜਿੱਥੇ ਸਚਾਈ ਹੈ, ਬਸ ਇਸ ਨੂੰ ਕਹਿੰਦੇ ਨੇ ਵਿਚਾਰ। ਅਨਮਤ ਸਿਗਰਟ ਤਮਾਕੂ ਪੀਣ ਦੀ ਮੁਖਾਲਫਤ ਨਹੀਂ ਕਰਦੀ। ਇਹ ਗੱਲ ਵੱਖਰੀ ਹੈ, ਡਾਕਟਰ ਬੋਲ ਪਏ ਨੇ ਔਰ ਜਗਤ ਦੇ ਕੁਝ ਸਿਆਣੇ ਪੁਰਸ਼ ਬੋਲ ਪਏ ਨੇ ਕਿ ਫੇਫੜਿਆਂ ਲਈ, ਗਲੇ ਲਈ ਹਾਨੀਕਾਰਕ ਹੈ। ਦੇਖੋ, ਪਾਣੀ ਤੇ ਕੋਈ ਪੀ ਸਕਦਾ ਹੈ, ਸ਼ਰਬਤ ਕੋਈ ਪੀ ਸਕਦਾ ਹੈ, ਧੂਏ ਦਾ ਪੀਣਾ, ਧੂਮਰਪਾਨ ਪਸ਼ੂ ਵੀ ਨਹੀਂ ਪੀਂਦੇ ਧੂਆਂ, ਕੀੜੇ ਮਕੌੜੇ ਵੀ ਨਹੀਂ ਪੀਂਦੇ। ਪੰਛੀਆਂ ਨੂੰ ਕਹਿ ਦੋ ਧੂਆਂ ਪੀਓ, ਉਹਨਾਂ ਨੇ ਵੀ ਕਹਿ ਦੇਣਾ ਧੂੰਆਂ ਕੋਈ ਪੀਣ ਵਾਲੀ ਚੀਜ਼ ਹੈ। ਪਰ ਕੇਵਲ ਮਨੁੱਖ ਹੀ ਪੀਂਦਾ ਹੈ। ਔਰ ਕੌਣ ਮਨੁੱਖ ਪੀਂਦਾ ਹੈ? ਜੋ ਵਿਚਾਰ ਨੂੰ ਛਿੱਕੇ ਤੇ ਟੰਗ ਦੇ, ਆਪਣੇ ਮੂੰਹ ਦੇ ਚੋਂ ਪਾਣੀ ਪਾ ਕੇ ਫਿਰ ਕੱਢਣਾ ਤੇ ਕਿਸੇ ਦੇ ਮੂੰਹ ਦੇ ਚ ਪਾਣਾ, ਅਗਰ ਇਹ ਗੈਰ ਮੁਹੱਜ਼ਬ ਹੈ ਤਾਂ ਆਪਣੇ ਮੂੰਹ ਦੇ ਚ ਧੂਆਂ ਪਾ ਕੇ ਕਿਸੇ ਦੇ ਮੂੰਹ ਦੇ ਚ ਪਾਣਾ, ਇਹ ਵੀ ਗੈਰ ਮੁਹੱਜ਼ਬ ਹੈ। ਜੈਸੇ ਜੈਸੇ ਸੰਸਾਰ ਦੇ ਵਿੱਚ ਤਹਿਜ਼ੀਬ ਤਮੱਦਨ ਉਜਾਗਰ ਹੋ ਰਿਹਾ ਹੈ, ਧੂਮਰਪਾਨ ਦੇ ਖਿਲਾਫ ਮੁਖਾਲਫਤ ਦੀ ਆਵਾਜ਼ ਬੁਲੰਦ ਹੋ ਰਹੀ ਹੈ, ਉੱਠ ਰਹੀ ਹੈ। ਲੇਕਿਨ ਗੁਰਮਤ ਨੇ ਤੇ ਬਹੁਤ ਆਪਣੇ ਆਦ ਕਾਲ ਵਿੱਚ ਕਹਿ ਦਿੱਤਾ, ਧੂੰਆਂ ਪੀਣਾ ਅਵਿਚਾਰ ਹੈ।
ਗੁਰਮਤ ਅਨਮਤ ਸਤ ਕੋ ਖੋਜਨ ਹੈ ਵਿਚਾਰ। ਗੁਰਮਤ ਸ਼ਰਾਬ ਪੀਣ ਦੀ ਵੀ ਆਗਿਆ ਨਹੀਂ ਦਿੰਦੀ। ਜੋ ਨਸ਼ਾ ਮਨੁੱਖ ਨੂੰ ਬੇਹੋਸ਼ ਕਰੇ, ਬਸ ਬੇਹੋਸ਼ੀ ਹੀ ਪਾਪ ਹੈ। ਜਿਤਨੇ ਅਨਰਥ ਹੁੰਦੇ ਨੇ ਬੇਹੋਸ਼ੀ ਦੇ ਚ ਆਉਂਦੇ ਨੇ। ਕਈ ਦਫਾ ਤੇ ਕਾਤਲ ਜਦ ਕਤਲ ਕਰਨ ਨੂੰ ਜਾਂਦੇ ਨੇ ਨਸ਼ਾ ਕਰ ਲੈਂਦੇ ਨੇ, ਡਾਕੂ ਡਾਕਾ ਡਾਲਣ ਲਈ ਜਾਂਦੇ ਨੇ ਨਸ਼ਾ ਕਰ ਲੈਂਦੇ ਨੇ। ਕਿਉਂ? ਹੋਸ਼ ਨਾ ਪੈਦਾ ਹੋਵੇ। ਹੋਸ਼ ਪੈਦਾ ਹੋਇਆ ਤੇ ਮਨੁੱਖਤਾ ਪੈਦਾ ਹੋਵੇਗੀ, ਤੇ ਮਨੁੱਖ ਡਾਕਾ ਨਹੀਂ ਡਾਲ ਸਕਦਾ। ਮਨੁੱਖ ਉਦੋਂ ਹੀ ਡਾਕਾ ਡਾਲ ਸਕਦਾ ਹੈ ਜਦ ਉਹ ਪਸ਼ੂ ਬਣੇ। ਮਨੁੱਖ ਕਤਲ ਨਹੀਂ ਕਰ ਸਕਦਾ, ਮਨੁੱਖ ਉਦੋਂ ਹੀ ਕਤਲ ਕਰ ਸਕਦਾ ਹੈ ਜਦ ਪਸ਼ੂ ਬਣੇ। ਮਨੁੱਖ ਬਲਾਤਕਾਰ ਨਹੀਂ ਕਰ ਸਕਦਾ, ਇਹ ਉਦੋਂ ਹੀ ਕਰ ਸਕਦਾ ਹੈ ਜਦ ਪਸ਼ੂ ਬਣੇ। ਮਨੁੱਖ ਦੁਰਾਚਾਰ ਨਹੀਂ ਕਰ ਸਕਦਾ, ਇਹ ਉਦੋਂ ਹੀ ਕਰ ਸਕਦਾ ਹੈ ਜਦ ਪਸ਼ੂ ਬਣੇ। ਤੇ ਪਸ਼ੂ ਬਣਨ ਲਈ ਸੌਖਾ ਤਰੀਕਾ ਹੈ ਨਸ਼ਾ। ਇਸ ਵਾਸਤੇ ਗੁਰਮਤ ਇਸ ਦੀ ਵੀ ਵਿਰੋਧਤਾ ਕਰਦੀ ਹੈ ਔਰ ਸਾਫ਼ ਕਹਿ ਦਿੱਤਾ ਹੈ, ਹੋਛਾ ਮਦ ਮੂਲ ਨ ਪੀਜੇ ਜੇ ਕਾ ਪਾਰ ਵਸਾਏ। ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ। ਜਿਸ ਦੇ ਪੀਂਦਿਆਂ ਹੀ ਮਨੁੱਖ ਆਪਣੀ ਅਕਲ ਖੋ ਬੈਠੇ ਔਰ ਮਨੁੱਖਤਾ ਦੇ ਵਿੱਚ ਪਾੜਾ ਖੜਾ ਹੋ ਜਾਏ ਔਰ ਮਨੁੱਖ ਮਨੁੱਖਤਾ ਤੋਂ ਥੱਲੇ ਚਲਾ ਜਾਏ, ਬੇਹੋਸ਼ ਹੋ ਜਾਏ। ਧਰਮ ਦੀ ਸਾਧਨਾ ਇਹ ਹੈ, ਆਪਣਾ ਹੋਸ਼ ਸੰਭਾਲ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਾਵਧਾਨੀ ਵਧਾਣੀ ਹੈ, ਸੁਚੇਤਪਣਾ ਵਧਾਣਾ ਹੈ, ਪਰ ਨਸ਼ਾ ਤੇ ਅਚੇਤ ਕਰਦਾ ਹੈ। ਜਿਤਨਾ ਕਿਸੇ ਮਨੁੱਖ ਦੇ ਵਿੱਚ ਅਚੇਤਪਣਾ ਵਧੇਗਾ, ਉਤਨੇ ਉਸ ਤੋਂ ਗੁਨਾਹ ਜਨਮ ਲੈਣਗੇ, ਪਾਪ ਜਨਮ ਲੈਣਗੇ। ਅਚੇਤ ਮਨੁੱਖ ਇੰਜ ਕਹਿ ਲੋ ਪਾਪੀ ਹੈ। ਨਰ ਅਚੇਤ ਪਾਪ ਤੇ ਡਰਵੇ। ਐ ਅਚੇਤ ਮਨੁੱਖ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਡਰ, ਸੂਝ ਨਹੀਂ ਤੈਨੂੰ, ਸਮਝ ਨਹੀਂ, ਸੁੱਤਾ ਪਿਆ, ਇਸ ਵਾਸਤੇ ਤੇਥੋਂ ਪਾਪ ਹੋ ਰਹੇ ਨੇ, ਜਗਤ ਨੂੰ ਚੋਟ ਪਹੁੰਚ ਰਹੀ ਹੈ, ਸਮਝ ਨਹੀਂ ਹੈ, ਅਚੇਤ ਨਹੀਂ ਹੈ। ਇੱਕ ਮਨੁੱਖ ਮਨ ਦੇ ਤਲ ਤੇ ਅਚੇਤ ਹੋਵੇ ਤੇ ਦੂਸਰਾ ਉਤੋਂ ਨਸ਼ਾ ਪੀਵੇ, ਗਾਂਜਾ, ਸੁਲਫਾ, ਚਰਸ, ਅਫੀਮ, ਸ਼ਰਾਬ, ਇਹ ਤੇ ਇੰਜ ਹੈ ਜਿਵੇਂ ਕਰੇਲੇ ਦੇ ਉੱਤੇ ਨਿੰਮ ਝਾੜਨੀ। ਅਚੇਤਪਣੇ ਨੂੰ ਹੋਰ ਵਧਾਣਾ, ਹੋਰ ਵਧਾਣਾ, ਹੋਰ ਵਧਾਣਾ, ਪਸ਼ੂ ਦਾ ਮਹਾ ਪਸ਼ੂ ਬਣ ਜਾਣਾ। ਤੋ ਸਾਹਿਬ ਕਹਿੰਦੇ ਨੇ, ਗੁਰਮਤ ਅਨਮਤ ਸਤ ਕੋ ਖੋਜਨ ਹੈ ਵਿਚਾਰ। ਗੁਰਮਤ ਨਸ਼ੇ ਦੀ ਆਗਿਆ ਨਹੀਂ ਦਿੰਦੀ ਔਰ ਨਸ਼ੇ ਕਰਨ ਵਾਲੇ ਨੂੰ ਗੁਰਮਤ ਸਿੱਖ ਵੀ ਨਹੀਂ ਮੰਨਦੀ, ਭਗਤ ਨਹੀਂ ਮੰਨਦੀ, ਧਾਰਮਿਕ ਨਹੀਂ ਮੰਨਦੀ, ਕਿਉਂਕਿ ਨਸ਼ਾ ਅਚੇਤ ਕਰਦਾ ਹੈ।
ਗੁਰਮਤ ਅਨਮਤ ਸਤ ਕੋ ਖੋਜਨ ਹੈ ਵਿਚਾਰ, ਭੇਡ ਚਾਲ ਕੀ ਅੰਧਗਤ ਜਾਨ ਲੇਹੋ ਅਵਿਚਾਰ। ਜਗਤ ਵਿੱਚ ਕਿਸੇ ਹੱਦ ਤੱਕ ਦੇਖਿਆ ਜਾਏ, ਭੇਡਾ ਚਾਲ ਮਨੁੱਖਾਂ ਦੇ ਚ ਹੈ। ਇਹ ਜਿਹੜੀ ਗੱਲ ਪ੍ਰਚਲਿਤ ਹੋਈ ਹੈ ਨਾ, ਭੇਡਾ ਚਾਲ ਕੀ ਹੈ? ਇੱਕ ਮਨੁੱਖ ਜਿਸ ਪਾਸੇ ਚੱਲਿਆ ਉਹਦੇ ਪਿੱਛੇ ਚੱਲ ਪੈਣਾ। ਇਹ ਭੇਡਾ ਚਾਲ ਧਾਰਮਿਕ ਦੁਨੀਆ 'ਚ ਮਿਲਦਾ ਹੈ। ਇਹ ਭੇਡਾ ਚਾਲ ਸਮਾਜਿਕ ਤੇ ਰਾਜਨੀਤਿਕ ਦੁਨੀਆ ਵਿੱਚ ਮਿਲਦਾ ਹੈ। ਔਰ ਇਹ ਭੇਡਾ ਚਾਲ ਕਈ ਦਫਾ ਪਰਿਵਾਰਕ ਜ਼ਿੰਦਗੀ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਹੈ। ਇੱਕ ਪਾਸੇ ਜੋ ਚੱਲ ਪਿਆ ਹੈ, ਫਿਰ ਪਿੱਛੇ ਚੱਲ ਪੈਣਾ, ਸੋਚਣਾ ਨਹੀਂ, ਵਿਚਾਰਨਾ ਨਹੀਂ। ਇੱਕ ਬੜੀ ਸੁੰਦਰ ਗਾਥਾ ਪਰਸ਼ੀਅਨ ਦੀ ਕਿਤਾਬ ਦੇ ਵਿੱਚ ਇੱਕ ਫਕੀਰ ਨੇ ਲਿਖੀ, ਬਹੁਤ ਸੁੰਦਰ। ਇੱਕ ਉਸਤਾਦ ਆਪਣੇ ਵਿਦਿਆਰਥੀਆਂ ਤੇ ਪ੍ਰਸ਼ਨ ਕਰਦਾ ਹੈ, ਦੱਸੋ ਇੱਕ ਬਾੜੇ ਦੇ ਵਿੱਚ ਇੱਕ ਚਾਰ ਦੀਵਾਰੀ ਕੰਡਿਆਂ ਦੀ, ਉਸ ਦੇ ਅੰਦਰ ਸੌ ਭੇਡਾਂ ਨੇ, ਇੱਕ ਭੇਡ ਛਾਲ ਮਾਰ ਕੇ ਲੰਘ ਗਈ, ਟੱਪ ਕੇ ਲੰਘ ਗਈ, ਦੱਸੋ ਬਾਕੀ ਕਿਤਨੀ ਬਚੀਆਂ? तो ਬੱਚੇ ਤੇ ਹੈਰਾਨ ਹੋ ਗਏ, ਇਹ ਤੇ ਕੋਈ ਸਵਾਲ ਪੇਚੀਦਾ ਨਹੀਂ ਹੈ, ਬੜਾ ਸਰਲ ਜਿਹਾ। ਖੜਾ ਹੋ ਗਿਆ ਇੱਕ ਬੱਚਾ, ਕਹਿਣ ਲੱਗਾ, ਉਸਤਾਦ ਜੀ, ਇਹ ਤਾਂ ਕੋਈ ਬਹੁਤ ਵੱਡੀ ਗੱਲ ਨਹੀਂ, ਇੱਕ ਭੇਡ ਚਲੀ ਗਈ ਨੜਿਨਵੇਂ, ਬਾਕੀ ਨੜਿਨਵੇਂ ਬਚ ਗਈਆਂ। ਦੂਜੇ ਨੇ ਵੀ ਐਸਾ ਆਖਿਆ, ਤੀਸਰੇ ਨੇ ਵੀ ਐਸਾ ਆਖਿਆ, ਲੇਕਿਨ ਅਖੀਰ ਤੇ ਇੱਕ ਬੱਚਾ ਬੈਠਾ ਸੀ, ਖੜਾ ਹੋ ਗਿਆ, ਆਖਣ ਲੱਗਾ, ਉਸਤਾਦ ਜੀ, ਸਹੀ ਮੈਂ ਦੱਸ ਸਕਦਾ, ਮੈਂ ਅਯਾਲੀ ਦਾ ਲੜਕਾ, ਅਸੀਂ ਭੇਡਾਂ ਪਾਲਦੇ ਹਾਂ, ਸਾਡੇ ਘਰ ਭੇਡਾਂ ਹੈਗੀਆਂ ਨੇ, ਮੈਂ ਆਪ ਨੂੰ ਜਵਾਬ ਦਿਆਂ ਕਿਉਂਕਿ ਭੇਡਾਂ ਦੇ ਸੁਭਾਅ ਦਾ ਮੈਨੂੰ ਪਤਾ ਹੈ। ਇੱਕ ਭੇਡ ਛਾਲ ਮਾਰ ਕੇ ਲੰਘ ਗਈ ਤਾਂ ਸਮਝ ਲੈਣਾ ਸਾਡੀਆਂ ਭੇਡਾਂ ਉਸੇ ਪਿੱਛੇ ਗਈਆਂ, ਬਾਕੀ ਕੁਝ ਵੀ ਨਹੀਂ ਬਚਿਆ। ਇੱਕ ਜਿੱਧਰ ਗਈ, ਬਾਕੀ ਕੁਝ ਵੀ ਨਹੀਂ ਬਚਿਆ, ਸਾਰੀਆਂ ਉਸੇ ਪਾਸੇ ਚਲੀਆਂ ਗਈਆਂ। ਧਾਰਮਿਕ ਦੁਨੀਆ ਵਿੱਚ ਤਰ੍ਹਾਂ ਤਰ੍ਹਾਂ ਦੇ ਬੋਸੀਦਾ ਰਸਮ, ਭੇਡਾ ਚਾਲ, ਪਰਿਵਾਰਕ ਜ਼ਿੰਦਗੀ ਵਿੱਚ, ਆਰਥਿਕ ਦੁਨੀਆ ਵਿੱਚ, ਫੈਸ਼ਨ ਦੀ ਦੁਨੀਆ ਵਿੱਚ, ਹੋਰ ਚਾਰੋਂ ਪਾਸੇ ਮਨੁੱਖ ਨੂੰ ਦੇਖੀਏ ਤਾਂ ਕਿਸੇ ਹੱਦ ਤੱਕ ਇਹ ਕਿਸੇ ਦੇ ਪਿੱਛੇ ਚੱਲ ਰਿਹਾ ਹੈ, ਬਿਨਾਂ ਸੋਚੇ ਸਮਝੇ, ਬਿਨਾਂ ਜਾਣਿਆ ਵੀ ਜਿਸ ਦੇ ਪਿੱਛੇ ਤੂੰ ਚੱਲ ਰਿਹਾ ਹੈ ਕਦਮ ਕਿੱਥੇ ਪਹੁੰਚਣਗੇ, ਜਿਸ ਦੇ ਪਿੱਛੇ ਤੂੰ ਚੱਲ ਰਿਹਾ ਹੈ ਆਖਿਰ ਮੰਜ਼ਿਲ ਕੀ ਹੈ, ਟਿਕਾਣਾ ਕੀ ਹੈ, ਕਿਸ ਥਾਂ ਤੇ ਤੂੰ ਪਹੁੰਚੇਗਾ। ਪਰ ਕੀਤਾ ਕੀ ਜਾਏ, ਅਵਿਚਾਰ, ਸੂਝ ਨਹੀਂ, ਸਮਝ ਨਹੀਂ। ਭੇਡ ਚਾਲ ਕੀ ਅੰਧਗਤ ਜਾਨ ਲਿਓ ਅਵਿਚਾਰ।
ਇਹ ਅਦੁੱਤੀ ਪ੍ਰਸ਼ਨ ਨੇ ਦਸਮ ਗ੍ਰੰਥ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ, ਜੋ ਆਤਮਾ ਦੇ ਗਹਿਰੇ ਤਲ ਦੇ ਚੋਂ ਚਿੰਤਨ ਕਰਨ ਵਾਲੇ ਪੁਰਸ਼ਾਂ ਦੇ ਅੰਦਰੋਂ, ਅੰਤਰਮੁਖੀ ਪੁਰਸ਼ਾਂ ਦੇ ਅੰਦਰੋਂ ਪੈਦਾ ਹੁੰਦੇ ਨੇ। ਔਰ ਇਹਨਾਂ ਸਵਾਲਾਂ ਦਾ ਪੈਦਾ ਹੋਣਾ ਇਸ ਗੱਲ ਦਾ ਸਬੂਤ ਵੀ ਹੈ ਕਿ ਅੰਤਰਮੁਖੀ ਹੋ ਗਏ। ਇਸ ਤਰ੍ਹਾਂ ਦੇ ਅਨੇਕਾਂ ਸਵਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਮੌਜੂਦ ਨੇ। ਸਿੱਧ ਸਵਾਲ ਕਰਦੇ ਨੇ, ਗੁਰੂ ਨਾਨਕ ਜਵਾਬ ਦਿੰਦੇ ਨੇ। ਬ੍ਰਾਹਮਣ ਸਵਾਲ ਕਰਦੇ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਜਵਾਬ ਦਿੰਦੇ ਨੇ। ਮੱਕੇ ਦੇ ਹਾਜੀ ਸਵਾਲ ਕਰਦੇ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਜਵਾਬ ਦਿੰਦੇ ਨੇ। ਬੜੇ ਬੜੇ ਉਲਮਾ, ਸੁਲਤਾਨ ਔਰ ਧਨਵਾਨ ਗੁਰੂ ਨਾਨਕ ਤੇ ਸਵਾਲ ਕਰਦੇ ਨੇ, ਗੁਰੂ ਨਾਨਕ ਜਵਾਬ ਦਿੰਦੇ ਨੇ, ਪ੍ਰਸ਼ਨਾਂ ਦੇ ਉੱਤਰ ਦਿੰਦੇ ਨੇ। ਜੈਸੇ ਕਿ ਹਾਜੀਆਂ ਨੇ ਪੁੱਛਿਆ, ਪੁੱਛਣ ਖੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਇੱਕ ਪ੍ਰਸ਼ਨ। ਬਾਬਾ ਆਖੇ ਹਾਜੀਓ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਜਿਹਦੇ ਆਮਾਲ ਚੰਗੇ ਨੇ, ਜਿਹਦੇ ਕਰਮ ਚੰਗੇ ਨੇ, ਉਹ ਚੰਗਾ ਹੈ। ਨਾ ਹਿੰਦੂ ਚੰਗਾ ਹੈ, ਨਾ ਮੁਸਲਮਾਨ ਚੰਗਾ ਹੈ। ਚੰਗਿਆਈ ਨੂੰ ਨਾਪਣਾ ਹੈ, ਕਰਮਾਂ ਨਾਲ ਨਾਪੋ। ਚੰਗਿਆਈ ਨੂੰ ਨਾਮ ਨਾਲ, ਮਜ਼ਹਬ ਨਾਲ, ਭਾਸ਼ਾ ਨਾਲ, ਦੇਸ਼ ਨਾਲ, ਜ਼ਾਤ ਪਾਤ ਨਾਲ ਨਾ ਨਾਪੋ। ਫਲਾਣੀ ਕੌਮ ਚੰਗੀ ਹੈ, ਫਲਾਣਾ ਦੇਸ਼ ਚੰਗਾ ਹੈ, ਫਲਾਣਾ ਘਰ ਚੰਗਾ ਹੈ, ਨਹੀਂ, ਜਿਸ ਦੇ ਕਰਮ ਚੰਗੇ ਨੇ ਉਹੀ ਚੰਗਾ ਹੈ। ਔਰ ਚੰਗਿਆਈ ਨੂੰ ਵਿਅਕਤੀਗਤ ਤਲ ਤੇ ਹੀ ਨਾਪਾਂਗੇ। ਕੋਈ ਮਨੁੱਖ ਚੰਗਾ ਹੋ ਸਕਦਾ ਹੈ, ਸਾਰੇ ਦਾ ਸਾਰਾ ਦੇਸ਼ ਦਾ ਚੰਗਾ ਹੋਣਾ ਬਹੁਤ ਔਖੀ ਗੱਲ ਹੈ। ਜੈਸੇ ਕਹਿ ਦੇਣਾ ਫਲਾਣਾ ਦੇਸ਼ ਮਹਾਨ ਹੈ, ਨਹੀਂ, ਕੋਈ ਵਿਅਕਤੀ ਉੱਥੇ ਮਹਾਨ ਹੋ ਸਕਦਾ ਹੈ। ਔਰ ਮਨੁੱਖ ਦੀ ਮਹਾਨਤਾ ਉਸਦੇ ਕਰਮਾਂ ਤੇ ਖੜੀ ਹੈ। ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਹਿ ਦਿੱਤਾ, ਭਾਸ਼ਾ ਕਰਕੇ, ਨਸਲ ਕਰਕੇ, ਜ਼ਾਤ ਕਰਕੇ, ਪਾਤ ਕਰਕੇ, ਮਜ਼ਹਬ ਕਰਕੇ ਕੋਈ ਵੱਡਾ ਨਹੀਂ, ਚੰਗੇ ਆਮਾਲ ਕਰਕੇ ਵੱਡਾ ਹੈ, ਚੰਗੇ ਕਰਮਾਂ ਕਰਕੇ ਜੋ ਹੈ ਕੋਈ ਵੱਡਾ ਹੈ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਧਰਮ ਨੂੰ ਗੁਣਾਂ ਦੀ ਬੁਨਿਆਦ ਤੇ ਖੜਾ ਕੀਤਾ। ਕਿਸੇ ਪਖੰਡ, ਵਹਿਮ, ਰਸਮੋਂ, ਤੋਹਮਾਤ ਦੇ ਆਧਾਰ ਤੇ ਧਰਮ ਨੂੰ ਨਹੀਂ ਖੜਾ ਕੀਤਾ, ਗੁਣਾਂ ਤੇ ਖੜਾ ਕੀਤਾ ਹੈ। ਔਰ ਸਾਫ਼ ਕਹਿ ਦਿੱਤਾ ਹੈ, ਗੁਣ ਪ੍ਰਭੂ ਸੂਰਜ ਦੀ ਕਿਰਨ ਹੈ। ਔਰ ਧਾਰਮਿਕ ਬੰਦੇ ਦੀ ਇਹ ਪਹਿਚਾਨ ਹੈ ਕਿ ਉਸ ਦੇ ਅੰਦਰ ਸੂਰਜ ਦੀਆਂ ਕਿਤਨੀਆਂ ਕਿਰਨਾਂ ਪ੍ਰਵੇਸ਼ ਕਰ ਗਈਆਂ, ਉਸ ਦੇ ਅੰਦਰ ਕਿਤਨੇ ਗੁਣ ਪ੍ਰਵੇਸ਼ ਕਰ ਗਏ, ਉਸ ਦੇ ਅੰਦਰ ਕਿਤਨਾ ਕੁ ਚਾਨਣਾ ਆ ਗਿਆ, ਉਸ ਦੇ ਅੰਦਰ ਕਿਤਨਾ ਪ੍ਰਕਾਸ਼ ਆ ਗਿਆ।
ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਥਾਂ ਥਾਂ ਤੇ ਭਰਮਣ ਕਰਕੇ ਮਨੁੱਖੀ ਸਵਾਲਾਂ ਦੇ ਜਵਾਬ ਦਿੱਤੇ, ਇਸ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵੀ ਆਪਣਾ ਢੰਗ, ਆਪਣਾ ਤਰੀਕਾ। ਭਾਈ ਸਾਹਿਬ ਭਾਈ ਨੰਦ ਲਾਲ ਦਾ ਵੀ ਇੱਕ ਬੜਾ ਕੀਮਤੀ ਸ਼ੇਰ, ਉਹਦੇ ਚ ਆਪ ਸਵਾਲ ਖੜਾ ਕਰਦੇ ਨੇ ਔਰ ਆਪ ਹੀ ਜਵਾਬ ਦਿੰਦੇ ਨੇ। ਗਮ ਚੇ ਬਾਸ਼ਦ ਚੀਸਤ ਸ਼ਾਦੀ, ਗਮ ਕੀ ਹੈ, ਸ਼ਾਦੀ ਕੀ ਹੈ, ਖੁਸ਼ੀ ਕਿਸ ਨੂੰ ਕਹਿੰਦੇ ਨੇ, ਗਮ ਕਿਸ ਨੂੰ ਕਹਿੰਦੇ ਨੇ? ਗਮ ਚੇ ਬਾਸ਼ਦ, ਫਿਰ ਆਪ ਜਵਾਬ ਦਿੰਦੇ ਨੇ, ਗਫਲਤ ਅਜ਼ ਯਾਦੇ ਖੁਦਾ, ਪਰਮਾਤਮਾ ਦੀ ਯਾਦ ਤੋਂ ਗਫਲਤ ਕਰਨੀ, ਬਸ ਇਹੀ ਗਮ ਹੈ, ਇਹੀ ਦੁੱਖ ਹੈ। ਚੀਸਤ ਸ਼ਾਦੀ, ਖੁਸ਼ੀ ਕੀ ਹੈ, ਖੇੜਾ ਕੀ ਹੈ, ਆਨੰਦ ਕੀ ਹੈ? ਯਾਦ ਆਂਬਾ ਮੁੰਤਹਾ। ਅੰਦਰੋਂ ਹੀ ਸਵਾਲ ਪੈਦਾ ਹੋਇਆ ਹੈ, ਅੰਦਰੋਂ ਹੀ ਜਵਾਬ ਮਿਲਿਆ ਹੈ। ਲੱਗਦਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਹ ਅਗੰਮੀ ਸਵਾਲ ਅੰਦਰੋਂ ਉੱਠੇ ਨੇ ਔਰ ਬਹੁਤ ਕੀਮਤੀ ਇਹ ਸਵਾਲ, ਖਾਸ ਕਰਕੇ ਥੋੜਾ ਜਿਹਾ ਵੀ ਅੰਤਰ ਮਨੁੱਖੀ ਮਨੁੱਖ ਜਿਹੜਾ ਹੈ ਉਸ ਦੇ ਲਈ ਕਾਫੀ ਜੋ ਹੈ ਪ੍ਰੇਰਣਾ ਦਾ ਬਾਇਸ ਬਣਨਗੇ ਔਰ ਸੱਚ ਦਾ ਮਾਰਗਦਰਸ਼ਨ ਕਰਨਗੇ।